ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਜਿਵੇਂ ਕਿ ਤੁਸੀਂ ਸਕਰੀਨ ਤੇ ਤਸਵੀਰਾਂ ਚੱਲਦੀਆਂ ਦੇਖ ਰਹੇ ਹੋ, ਜੋ ਸੀਵਰੇਜ ਦਾ ਹਾਲ ਹੈ ਮਾਨਸਾ ਦੇ ਵਿੱਚ ਬਹੁਤ ਬੁਰਾ ਹੋ ਚੁੱਕਿਆ ਹੈ। ਤਾਂ ਘਰ ਘਰ ਦੇ ਵਿੱਚ ਗੰਦਾ ਜੋ ਨਾਲੀਆਂ ਦਾ ਪਾਣੀ ਆ ਉਹ ਐਂਟਰ ਕਰ ਰਿਹਾ, ਦੁਕਾਨਾਂ ਦੇ ਵਿੱਚ ਐਂਟਰ ਕਰ ਰਿਹਾ ਹੈ। ਤਾਂ ਇਸ ਨਾਲ ਬਹੁਤ ਹੀ ਜ਼ਿਆਦਾ ਬਿਮਾਰੀਆਂ ਨੇ, ਜੋ ਬਿਮਾਰੀਆਂ ਦਾ ਬਹੁਤ ਖਤਰਾ ਬਣਿਆ ਹੋਇਆ ਹੈ। ਸਿਹਤ ਵਿਭਾਗ ਦਾ ਵੀ ਇਸ ਵੱਲ ਕੋਈ ਧਿਆਨ ਨਹੀਂ, ਨਾ ਹੀ ਪੰਜਾਬ ਸਰਕਾਰ ਦਾ ਕੋਈ ਧਿਆਨ ਹੈ, ਨਾ ਹੀ ਕੁਛ ਮਾਨਸਾ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਹੈ। ਤੇ ਇਸ ਗੰਦੇ ਪਾਣੀ ਦੀ ਨਿਕਾਸੀ ਨੂੰ ਦੂਰ ਕਰਨ ਲਈ ਅੱਜ ਇਲਾਕਾ ਵਾਸੀਆਂ ਨੇ ਸੜਕ ਜੋ ਗਊਸ਼ਾਲਾ ਦੇ ਬੈਕ ਸਾਈਡ ਦਾ ਰੋਡ ਆ ਉਹ ਬੰਦ ਕਰ ਦਿੱਤਾ ਤੇ ਲੋਕਾਂ ਦੀ ਆਪਸੀ ਬਹਿਸ ਵੀ ਹੋਈ। ਤੁਸੀਂ ਦੇਖੋ ਪੂਰੀ ਖਬਰ।
ਉਹਨਾਂ ਵੀਰੇ, ਇੱਧਰ ਬੰਦਾ ਨਾ ਆਓ, ਧਰਨੇ ਦਾ ਕੋਈ ਰੂਲ ਹੁੰਦਾ ਯਾਰ? ਇਹ ਥੋੜੀ ਜਿਹੜਾ ਫਸਿਆ ਬੈਠਾ ਉਹਨੂੰ ਉਠਾ ਲਓ ਬਈ ਯਾਰ।
ਜੋ ਲੋਕ
ਹੁਣ ਅਸੀਂ ਪਿੰਡ ਵਾਲੇ ਹੁਣ ਜੇ ਗੱਡੀ ਦੁਬਾਰੇ ਜਾਂਦੇ ਆ ਬੰਦ
ਚੱਲ ਲਵਾ ਦੇ ਬਾਈ, ਬੋਰਡ ਲਵਾ ਲੈ ਯਾਰ।
ਵੀ ਜਿਹੜੀਆਂ ਇਹੀ ਬੇਨਤੀ ਹੈ ਵੀ ਜਿਹੜੀਆਂ ਚਾਰ ਗੱਡੀਆਂ ਬਾਈ ਉਹ ਟਪਾ ਦਿਓ, ਉੱਥੇ ਹੋਲਡਿੰਗ ਲਾ ਦਿਓ ਵੀ ਭਾਈ ਬੰਦਾ ਇੱਧਰ ਨਾ ਆਓ।
ਹਾਂ, ਇਹਦਾ ਸਾਰਿਆਂ ਦੀ ਮਜਬੂਰੀ ਹੈ।
ਲਵਾ ਦਿਓ।
ਹਾਂ ਵੀ ਜਿਹੜੀਆਂ ਚਾਰ ਗੱਡੀਆਂ ਇਹ ਤਾਂ ਟਪਾ ਦਿਓ ਯਾਰ ਸਾਡੀਆਂ ਯਾਰ, ਵਿਚਾਲੇ ਬੰਦ ਹੁੰਦੀਆਂ। ਉੱਧਰ ਤੁਸੀਂ ਇਹ ਗੱਲ ਕਹਿ ਦਿਓ, ਹਾਂ ਵੀ ਉੱਥੇ ਬੰਦ ਕਰ ਦਿਓ ਵੀ ਵੀਰੇ ਬੰਦਾ ਗਾਂਹ ਨਾ ਆਓ। ਨਹੀਂ ਆਉਂਦੇ। ਨਹੀਂ, ਸਾਰੇ ਨਾਲ ਆ ਵੀਰੇ, ਮਾੜੀ ਗੱਲ ਆ।
ਅਗਲਾ ਵੀ
ਤਾਈਓ ਕਹਿੰਦੇ ਆ।
ਆਪ ਤੋੜਦੀ ਅਸੀਂ ਥੋੜਾ ਆਪ ਨੂੰ ਸੋਚਣਾ ਇਹਦਾ ਰੱਸੀ ਬੰਨਿਆ ਬੰਦ ਹੀ ਕਰਿਆ ਹੋਊਗਾ ਰਸਤਾ।
ਅਸੀਂ ਰੱਸੀ
ਚਲੋ ਕੋਈ ਨਹੀਂ, ਬੇਨਤੀ ਮੰਨ ਲਈ ਤੁਹਾਡੀ।
ਧੰਨਵਾਦ ਵੀਰੇ ਬਹੁਤ।
ਸੀਵਰੇਜ ਬੋਰਡ ਮੁਰਦਾਬਾਦ! ਸੀਵਰੇਜ ਬੋਰਡ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਮਾਨਸਾ ਦਾ ਐਮਐਲਏ ਮੁਰਦਾਬਾਦ! ਮਾਨਸਾ ਦਾ ਸੀਵਰੇਜ ਦਾ ਪੱਕਾ ਹੱਲ ਕਰੋ! ਮਾਨਸਾ ਦਾ ਸੀਵਰੇਜ ਦਾ ਪੱਕਾ ਹੱਲ ਕਰੋ!
ਹੁਣ ਆਈ ਜਾਣਗੇ ਇਹ।
ਵਧੀਆ ਗੱਲ ਆ।